ਹਰ ਰੋਜ਼ ਕੋਠੀਆਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਆਲ ਤੇ ਸੈੱਟ ਕਰਕੇ ਜਰੂਰ ਦੱਬੋ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। ਅੱਜ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ ਕੋਠੀ ਦੋ ਮੰਜ਼ਲੀ, ਸਾਰੀ ਤਿਆਰ, ਪੂਰੀ ਵਧੀਆ ਜੀ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਜਿੰਨੇ ਤੁਸੀਂ ਦੇਖ ਰਹੇ ਹੋ ਮੇਰੇ ਭੈਣ ਭਰਾ, ਮੈਥੋਂ ਵੱਡੇ ਬਜ਼ੁਰਗ ਸਾਰਿਆਂ ਨੂੰ ਜੀ, ਤੇ ਤੁਹਾਡੇ ਆਪਣੇ ਆਪ ਦੇ ਚੈਨਲ ਤੇ ਤੁਹਾਡਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ। ਅੱਗੇ ਚੈਨਲ ਦਾ ਕਰੋ ਜੀ ਹੈਲਪਲਾਈਨ ਨੰਬਰ ਨੋਟ ਸਕਰੀਨ ਤੇ ਹੈ ਜੀ। ਜੇ ਕਿਸੇ ਮੇਰੀ ਭੈਣ ਨੇ, ਭਰਾ ਨੇ, ਬਜ਼ੁਰਗ ਨੇ ਐਡ ਕਰਾਉਣੀ ਹੈ ਜੀ ਕੋਠੀ ਦੀ, ਮਕਾਨ ਦੀ, ਪਲਾਟ ਦੀ, ਤਾਂ ਜਿਹੜਾ ਨੰਬਰ ਸਕਰੀਨ ਤੇ ਜੀ, ਇਸ ਨੰਬਰ ਤੇ ਦਸ ਤੋਂ ਬਾਰਾਂ ਤਾਂ ਫੋਟੋਆਂ, ਤਿੰਨ ਚਾਰ ਮਿੰਟ ਦੀ ਵੀਡੀਓ, ਬਾਕੀ ਦੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਆਪਣੇ ਨੰਬਰ ਤੇ ਭੇਜ ਦਿਆ ਕਰੋ, ਸਾਰਾ ਕੁਝ ਐਡ ਤੁਹਾਡੀ ਲੱਗ ਜੂਗੀ। ਇੱਕ ਬੇਨਤੀ ਹੈ ਜੀ, ਵੀਡੀਓ ਬਣਾ ਕੇ ਭੇਜਣੀ ਲਾਜ਼ਮੀ ਹੁੰਦੀ ਹੈ ਜੀ ਕੋਠੀ ਦੀ, ਤੇ ਕੋਠੀ ਦੇ ਆਲੇ ਦੁਆਲੇ ਸਾਰੇ ਕਿਤੋਂ ਵੀਡੀਓ ਬਣਾ ਕੇ ਜ਼ਰੂਰ ਭੇਜਿਆ ਕਰੋ, ਬਾਹਰੋਂ, ਅੰਦਰੋਂ, ਉੱਪਰ, ਥੱਲੋਂ ਤੇ ਆਸੇ-ਪਾਸੇ ਦੀ ਸਾਰੇ ਜੀ। ਤੇ ਆਪਾਂ ਨੂੰ ਕਹਿੰਦੇ ਹੁੰਦੇ ਆ ਜੀ ਕਮੈਂਟ ਬਹੁਤ ਸਾਰੇ ਮੇਰੇ ਭੈਣ ਭਰਾ, ਮੈਥੋਂ ਵੱਡੇ ਬਜ਼ੁਰਗ ਕਰਦੇ ਹੁੰਦੇ ਕਿ ਆਸੇ-ਪਾਸੇ ਦੀ ਲੋਕੇਸ਼ਨ ਵੀ ਜ਼ਰੂਰ ਦਿਖਾਇਆ ਕਰੋ, ਤੇ ਜ਼ਰੂਰ ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਕਰੋ ਜੀ। ਤੇ ਅੱਗੇ ਆਪਾਂ ਹੁਣ ਕਰਦੇ ਹਾਂ ਜੀ ਵੀਡੀਓ ਸਟਾਰਟ, ਤੇ ਜਿੰਨੇ ਤੁਸੀਂ ਆਪਾਂ ਨੂੰ ਕਮੈਂਟ ਕੀਤੇ ਉਹ ਵੀ ਆਪਾਂ ਪੜਾਂਗੇ ਲਾਸਟ ਦੇ ਵਿੱਚ। ਹੁਣ ਕਰਦੇ ਹਾਂ ਜੀ ਆਪਾਂ ਕੋਠੀ ਦੀ ਗੱਲ। ਆਪਣੇ ਕੋਲੇ ਦੋ ਮੰਜ਼ਲੀ ਕੋਠੀ ਪਹੁੰਚੀ ਹੈ ਜੀ, ਪੂਰੀ ਸੋਹਣੀ, ਪੂਰੀ ਵਧੀਆ ਜੀ, ਡਬਲ ਸਟੋਰੀ ਹੈ ਜੀ, ਸਾਰੀ ਤਿਆਰ ਹੈ ਜੀ। ਤੇ ਤੁਸੀਂ ਦੇਖ ਰਹੇ ਹੋ ਜੀ, ਬਾਕੀ ਫੋਟੋਆਂ ਚੱਲ ਰਹੀਆਂ ਜੀ। ਮਾਲਕ ਨੇ ਸਾਰਾ ਕੁਝ ਦੱਸਿਆ ਜੀ A to Z, ਕੀ ਕੁਛ ਹੈ ਜੀ, ਕਿਵੇਂ ਕੁਛ ਹੈ। ਤੇ ਵਧੀਆ ਕੋਠੀ ਹੈ ਜੀ ਆਹ, ਤੇ ਨਵੀਂ ਤਿਆਰ ਹੋਈ ਜਾਂਦੀ ਹੈ ਜੀ। ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ ਜੀ, ਥੋੜ੍ਹੇ ਦਿਨਾਂ ਤੱਕ ਸਾਰਾ ਜਿਹੜਾ ਕੰਮ ਹੈ ਜੀ ਉਹ ਕੰਪਲੀਟ ਹੋ ਜੂਗਾ। ਮਾਲਕ ਨੇ ਚਾਰ ਦੀਵਾਰੀ ਕੱਢੀ ਹੈ ਜੀ, ਪਲਸਤਰ ਹੋਣ ਵਾਲੀ ਹੈ ਤੇ ਕੰਮ ਚੱਲ ਰਿਹਾ ਜੀ, ਬਾਕੀ ਇੱਕ ਦੋ ਦਿਨਾਂ ਤੱਕ ਸਾਰਾ ਕੰਪਲੀਟ ਹੋ ਜੂਗਾ। ਤੇ ਪੁਰਾਣੀਆਂ ਫੋਟੋਆਂ ਜੀ ਕੁਛ ਕੁ ਦਿਨ ਪਹਿਲਾਂ ਦੀਆਂ, ਤੇ ਕੰਮ ਸਾਰਾ ਕੰਪਲੀਟ ਬਾਕੀ ਹੋਣ ਵਾਲਾ ਹੀ ਹੈ ਜੀ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਜੀ, ਕਿੱਥੇ ਕੋਠੀ ਹੈ, ਕਿਵੇਂ ਕੁਛ ਹੈ, ਸਾਰਾ ਕੁਝ ਜੀ, ਤੇ ਤੁਹਾਨੂੰ ਮੈਂ ਦੱਸਦਾ ਜੀ। ਸੁਣੋ ਜੀ ਇਹਦੀ ਜਾਣਕਾਰੀ। ਆਹ ਕੋਠੀ ਜਿਹੜੀ ਆਪਣੇ ਕੋਲੇ ਪਹੁੰਚੀ ਅੱਜ ਪਟਿਆਲੇ ਏਰੀਏ 'ਚ ਕੋਠੀ ਹੈ ਜੀ, ਪਟਿਆਲਾ ਬਾਰਨ ਅਕਾਲੀ ਮਾਜਰਾ ਰੋਡ ਜੀ, ਸਰਹਿੰਦ ਰੋਡ ਤੇ ਕੋਠੀ ਹੈ ਜੀ। ਤੇ ਕੋਹੀਨੂਰ ਬੇਲੀ ਪਾਰਟ ਨੰਬਰ ਇੱਕ ਦੇ ਵਿੱਚ ਆਹ ਕੋਠੀ ਹੈ ਜੀ। ਤੇ ਕੋਠੀ ਦੀ ਸਾਰੀ ਥਾਂ ਹੈ ਜੀ ਦੋ ਸੌ ਦਸ ਗਜ, ਦੋ ਸੌ ਦਸ ਗਜ ਦੇ ਵਿੱਚ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਬਣੀ ਹੋਈ ਹੈ ਜੀ, ਸਾਰੀ ਤਿਆਰ ਹੈ ਜੀ। ਗਰਿੱਲਾਂ ਵਗੈਰਾ ਲੱਗੀਆਂ ਹੋਈਆਂ ਜੀ, ਪੌੜੀਆਂ ਵਗੈਰਾ ਉੱਪਰ ਚੜ੍ਹਦੀਆਂ ਜੀ ਵਧੀਆ ਪੂਰੀਆਂ, ਅੰਦਰੋਂ ਹੀ ਚੜ੍ਹਦੀਆਂ ਜੀ ਪੌੜੀਆਂ। ਤੇ ਕੋਠੀ ਦੇ ਨੀਚੇ ਸਾਈਡ ਜੀ ਦੋ ਬੈੱਡਰੂਮ ਹੈ ਜੀ, ਬਾਥਰੂਮ ਹੈ, ਪੋਰਚ ਹੈ ਜੀ ਪੂਰਾ ਵੱਡਾ, ਕੋਈ ਮਰਜ਼ੀ ਗੱਡੀ ਖੜਾ ਲਓ, ਵੱਡੀ ਤੋਂ ਵੱਡੀ ਗੱਡੀ ਖੜ੍ਹ ਜੂਗੀ ਜੀ। ਤੇ ਅੱਗੇ ਪਿੱਛੇ ਦੋਵੇਂ ਸਾਈਡ ਗੈਲਰੀਆਂ ਬਣੀਆਂ ਹੋਈਆਂ ਜੀ। ਤੇ ਕਿਚਨ ਹੈ ਜੀ, ਲੋਬੀ ਹੈ, ਡਰਾਇੰਗ ਰੂਮ ਹੈ ਜੀ, ਤੇ ਸਟੋਰ ਰੂਮ ਹੈ ਜੀ। ਤੇ ਪੂਰਾ ਵੱਡਾ ਜਿਹੜਾ ਸਟੋਰ ਰੂਮ ਆ ਉਹਦੇ ਵਿੱਚ ਕਿੰਨਾ ਮਰਜ਼ੀ ਸਮਾਨ ਰੱਖ ਲਓ ਜੀ, ਪੂਰਾ ਵੱਡਾ ਬਣਾਇਆ ਜੀ। ਵੱਡੀ ਤੋਂ ਵੱਡੀ ਪੇਟੀ, ਘਰ ਦਾ ਜਿੰਨਾ ਵੀ ਸਮਾਨ ਹੁੰਦਾ ਸਾਰਾ ਵਿੱਚ ਭੇਜੂਗਾ ਜੀ। ਤੇ ਸੈਲਫਾਂ ਵਗੈਰਾ ਬਣੀਆਂ ਹੋਈਆਂ ਜੀ ਸਟੋਰ ਰੂਮ ਦੇ ਉੱਪਰ, ਤੇ ਕੁਛ ਮਰਜ਼ੀ ਧਰ ਲਓ, ਪੂਰਾ ਵੱਡਾ ਜੀ।
ਤੇ ਅੰਦਰੋਂ ਦੀ ਪੌੜੀਆਂ ਚੜ੍ਹਦੀਆਂ ਜੀ ਉੱਪਰਲੀ ਸਾਈਡ, ਤੇ ਉੱਪਰ ਇੱਕ ਪੂਰਾ ਵੱਡਾ ਰੂਮ ਹੈ ਜੀ, ਕਿਚਨ ਹੈ ਜੀ, ਤੇ ਵਧੀਆ ਬਰਾਂਡਾ ਵਗੈਰਾ, ਹਾਲ ਵਗੈਰਾ ਬਣਿਆ ਹੋਇਆ ਜੀ। ਤੇ ਕਿਸੇ ਪਾਸੋਂ ਕੋਈ ਦਿੱਕਤ ਨਹੀਂ, ਤੇ ਵਧੀਆ ਵਿਹੜਾ ਵਗੈਰਾ ਹੈ ਜੀ। ਤੇ ਫਰੰਟ ਤੇ ਗਰਿੱਲਾਂ ਵਗੈਰਾ ਲੋਹੇ ਦੀਆਂ ਲੱਗੀਆਂ ਹੋਈਆਂ ਜੀ। ਤੇ ਵਧੀਆ ਕੋਰਨਰ ਤੇ ਪਲਾਟ ਹੈ ਜੀ ਆਹ। ਤੇ ਵਧੀਆ ਬਿਜਲੀ ਵਾਲੀ ਸਮਰਸੀਬਲ ਮੋਟਰ ਲੱਗੀ ਹੋਈ ਹੈ ਜੀ, ਪੂਰੀ ਵਧੀਆ, ਤੇ ਪੂਰਾ ਵਧੀਆ ਪਾਣੀ ਹੈ ਜੀ, ਪੂਰਾ ਵਧੀਆ ਪ੍ਰੈਸ਼ਰ ਹੈ ਜੀ, ਤੇ ਕਿਸੇ ਪਾਸੋਂ ਕੋਈ ਦਿੱਕਤ ਨਹੀਂ। ਤੇ ਇਹਨਾਂ ਨੇ ਕਿਹਾ ਜੀ ਤਕਰੀਬਨ ਉਨੱਤੀ ਸੌ ਸਕੁਅਰ ਫੁੱਟ ਦੇ ਵਿੱਚ ਆਹ ਛਤਾ ਹੋਇਆ ਜੀ ਕੋਠੀ ਦਾ ਸਾਰਾ। ਤੇ ਵਧੀਆ ਖੁੱਲੀ ਡੁੱਲੀ ਕੋਠੀ ਹੈ ਜੀ। ਤੇ ਰੇਟ ਵੀ ਇਹਨਾਂ ਨੇ ਠੀਕ ਠਾਕ ਹੀ ਲਾਇਆ ਜੀ। ਮਾਲਕ ਕਹਿੰਦੇ ਸੀਗੇ ਲੋਡ ਕਰਕੇ ਵਿਕਾਊ ਹੈ, ਤਾਂ ਕਰਕੇ ਰੇਟ ਵੀ ਅਸੀਂ ਘੱਟ ਹੀ ਲਾਇਆ ਜੀ। ਇਹਨਾਂ ਨੇ ਰੇਟ ਲਾਇਆ ਜੀ ਬੱਤੀ ਲੱਖ ਜੀ, ਰੇਟ ਬੱਤੀ ਲੱਖ ਲਾਇਆ ਜੀ। ਬਾਕੀ ਮਾਲਕ ਨੂੰ ਤੁਸੀਂ ਫੋਨ ਕਰਕੇ ਇੱਕ ਵਾਰੀ ਪੁੱਛ ਲਿਓ ਜੀ। ਤੇ ਮਾਲਕ ਨੂੰ ਜ਼ਰੂਰਤ ਕਰਕੇ ਕੋਠੀ ਵਿਕਾਊ ਕਰਨੀ ਪੈ ਰਹੀ ਹੈ ਜੀ, ਘਰੇ ਲੋੜ ਪੈ ਗਈ ਜੀ, ਤਾਂ ਕਰਕੇ ਵਿਕਾਊ ਹੈ। ਬਾਕੀ ਕਮੀ ਪੇਸ਼ੀ ਕੋਈ ਨਹੀਂ ਹੈਗੀ, ਬਾਕੀ ਤੁਸੀਂ ਦੇਖ ਹੀ ਰਹੇ ਹੋ। ਬਾਕੀ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਮਾਲਕ ਨੂੰ ਫੋਨ ਕਰਕੇ ਲੈ ਲਿਓ ਜੀ। ਇਹਨਾਂ ਦੇ ਆਸੇ-ਪਾਸੇ ਵੀ ਘਰ ਵਗੈਰਾ ਹੈਗੇ ਆ ਜੀ, ਤੇ ਵਧੀਆ ਏਰੀਆ ਜੀ, ਤੇ ਵਧੀਆ ਪਾਣੀ ਹੈ, ਵਧੀਆ ਥਾਂ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਜੀ ਦੋ ਮੰਜ਼ਲੀ ਕੋਠੀ ਹੈ ਜੀ, ਤੇ ਪੈਂਟ ਹੋਈ ਹੈ ਜੀ ਸਾਰੀ, ਵਧੀਆ ਨਕਸ਼ੇ ਤੇ ਤਿਆਰ ਹੈ ਜੀ ਸਾਰੀ। ਤੇ ਬਾਕੀ ਤੁਸੀਂ ਇਹਨਾਂ ਨੂੰ ਫੋਨ ਕਰਕੇ ਪੁੱਛ ਲਿਓ। ਨਕਸ਼ਾ ਮੰਗਵਾਉਣਾ ਹੋਵੇ ਤਾਂ ਤੁਸੀਂ ਇਹਨਾਂ ਨੂੰ ਫੋਨ ਤੇ ਨਕਸ਼ਾ ਵੀ ਵੱਟਸਅੱਪ ਤੇ ਮੰਗਵਾ ਸਕਦੇ ਹੋ ਫੋਨ ਕਰਕੇ ਜੀ। ਠੀਕ ਹੈ ਜੀ। ਬਾਕੀ ਮੈਂ ਆਪਦੇ ਵੱਲੋਂ ਤਾਂ ਸਾਰੀ ਜਾਣਕਾਰੀ ਦੇਤੀ ਜਿੰਨੀ ਵੀ ਆਪਣੇ ਕੋਲੇ ਪਹੁੰਚੀ ਸੀਗੀ। ਬਾਕੀ ਤੁਸੀਂ ਇਹਨਾਂ ਨੂੰ ਫੋਨ ਕਰਕੇ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਤੇ ਮਾਲਕ ਦਾ ਨੰਬਰ ਸਕਰੀਨ ਤੇ ਜੀ, ਚੁਰਾਨਵੇਂ ਸੱਤ ਸੌ ਪਚਾਸੀ ਅਠਾਰਾਂ ਜ਼ੀਰੋ ਅਠੱਤਰ, ਆਹ ਨੰਬਰ ਹੈ ਜੀ ਇਹਨਾਂ ਦਾ ਮਾਲਕ ਦਾ। ਤੇ ਇਹਨਾਂ ਨੂੰ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਤੇ ਇਹਨਾਂ ਨੂੰ ਫੋਨ ਇੱਕ ਵਾਰੀ ਜ਼ਰੂਰ ਕਰ ਲਿਓ ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੋਵੇ। ਤੇ ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਜੀ ਕਮੈਂਟ ਕਰਕੇ। ਤੇ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਵਧੀਆ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਤੁਹਾਡੇ ਕਰਕੇ ਆਪਣਾ ਚੈਨਲ ਹੈ ਜੀ। ਬਾਕੀ ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਹਾਂ ਜੀ, ਤੁਹਾਡੇ ਕਰਕੇ ਪਾਉਂਦੇ ਹਾਂ। ਜਿਹੜੇ ਮੇਰੇ ਭੈਣ ਭਰਾ ਮੇਰੇ ਤੋਂ ਵੱਡੇ ਬਜ਼ੁਰਗ ਕਿਰਾਏ ਦੇ ਮਕਾਨਾਂ ਤੇ ਰਹਿੰਦੇ ਆ, ਉਹਨਾਂ ਲਈ ਖਾਸ ਕਰਕੇ ਜੀ, ਕਿਉਂਕਿ ਕਿੰਨਾ ਟਾਈਮ ਆਪਾਂ ਕਿਰਾਇਆ ਭਰੀ ਜਾਵਾਂਗੇ ਜੀ, ਬੇਗਾਨੇ ਘਰੇ ਬੈਠੇ ਰਵਾਂਗੇ। ਤੇ ਆਪਦਾ ਮਕਾਨ, ਆਪਦਾ ਘਰ, ਆਪਦੀ ਕੋਠੀ, ਆਪਦੀ ਰਿਹਾਇਸ਼ੀ ਤਾਂ ਆਪਦੀ ਹੁੰਦੀ ਹੈ ਜੀ। ਤਾਂ ਕਰਕੇ ਆਪਾਂ ਤੁਹਾਡੇ ਲਈ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਜੀ। ਜਿਹੋ ਜਿਹੀ ਵੀ ਆਪਣੇ ਕੋਲੇ ਕੋਠੀ ਮਕਾਨ ਪਹੁੰਚਦਾ, ਆਪਾਂ ਤੁਹਾਨੂੰ ਸਿੱਧਾ ਦਿਖਾ ਦਿੰਦੇ ਹਾਂ ਜੀ। ਠੀਕ ਹੈ ਜੀ। ਘੱਟ ਤੋਂ ਘੱਟ ਰੇਟ ਤੇ ਵਧੀਆ ਤੋਂ ਵਧੀਆ ਕੋਠੀ ਮਕਾਨ ਆਪਾਂ ਲੈ ਕੇ ਆਉਂਦੇ ਹਾਂ ਜੀ। ਬਾਕੀ ਘੱਟ ਤੋਂ ਘੱਟ ਰੇਟ ਦੀਆਂ ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ ਜੀ, ਮਕਾਨ ਵੀ ਆਏ ਪਏ ਆ, ਤੇ ਜਲਦੀ ਤੋਂ ਜਲਦੀ ਵਾਰੀ ਸਿਰ ਆਪਾਂ ਐਡ ਕਰੀ ਜਾਂਦੇ ਹਾਂ ਜੀ। ਜੇ ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕੋਠੀ ਹੈਗੀ ਆ ਜਾਂ ਮਕਾਨ ਹੈਗਾ, ਚਾਹੇ ਕਿਹੋ ਜਿਹਾ ਵੀ ਹੈ ਜੀ, ਕਿਵੇਂ ਵੀ ਹੈ, ਚਾਹੇ ਇੱਕ ਕਮਰੇ ਵਾਲਾ ਜੀ, ਦੋ ਕਮਰੇ ਵਾਲਾ, ਚਾਹੇ ਇੱਦਾਂ ਹੀ ਪਿਆ ਜੀ, ਤਾਂ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ ਜੀ। ਐਡ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾਊਗੀ, ਕੋਈ ਆਪਣਾ ਖਰਚਾ ਨਹੀਂ ਹੁੰਦਾ ਜੀ, ਕੋਈ ਕਮਿਸ਼ਨ ਨਹੀਂ ਹੁੰਦਾ, ਨਾ ਕੋਈ ਆਪਣਾ ਲੱਲਾ ਖੱਖਾ ਹੁੰਦਾ ਜੀ, ਨਾ ਵੇਚਣ ਦੇ ਵਿੱਚ ਨਾ ਖਰੀਦਣ ਦੇ ਵਿੱਚ। ਤੇ ਤੁਹਾਡੀ ਐਡ ਲੱਗ ਜੂਗੀ ਤੇ ਜਿਹਨੇ ਖਰੀਦਣਾ ਹੋਊਗਾ ਜੀ ਉਹ ਤੁਹਾਨੂੰ ਸਿੱਧਾ ਫੋਨ ਕਰਕੇ ਆ ਜਾਣਗੇ ਤੇ ਤੁਹਾਡੇ ਨਾਲ ਗੱਲਬਾਤ ਕਰਕੇ ਖਰੀਦ ਲੈਣਗੇ ਜੀ। ਤੇ ਨੰਬਰ ਵੀ ਆਪਾਂ ਸਿੱਧਾ ਮਾਲਕ ਦਾ ਦਿੰਨੇ ਹਾਂ ਜੀ, ਜਿਹਦੀ ਕੋਠੀ ਜਾਂ ਘਰ ਹੁੰਦਾ ਉਹਦਾ ਹੀ ਆਪਾਂ ਸਿੱਧਾ ਨੰਬਰ ਦਿੰਨੇ ਹਾਂ ਜੀ, ਠੀਕ ਹੈ ਜੀ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਕਮੈਂਟ ਕਰਕੇ। ਵੀਡੀਓ ਤੁਹਾਨੂੰ ਪਸੰਦ ਆਈ ਹੋਵੇ, ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਚੈਨਲ ਨੂੰ ਸਪੋਰਟ ਕਰ ਸਕਦੇ ਹੋ ਤੁਸੀਂ ਇੱਕ ਸਬਸਕ੍ਰਾਈਬ ਕਰਕੇ, ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਵੀ ਕਰ ਸਕਦੇ ਹੋ, ਜੇ ਤੁਹਾਡਾ ਦਿਲ ਕਰੇ ਤਾਂ ਕਰ ਦਿਓ ਜੀ, ਨਹੀਂ ਤਾਂ ਰਹਿਣ ਦਿਓ ਜੀ, ਠੀਕ ਹੈ ਜੀ। ਬਾਕੀ ਦੱਸਿਓ ਜਰੂਰ ਜੀ ਕਮੈਂਟ ਕਰਕੇ ਅੱਜ ਦੀ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜੀ। ਤੇ ਹੁਣ ਕਰਦੇ ਜੀ ਆਪਾਂ ਕਮੈਂਟਾਂ ਦੀ ਗੱਲ, ਤੇ ਦੱਸੋ ਜੀ ਕਮੈਂਟ ਆਪਾਂ ਪੜ੍ਹੀਏ ਕਿ ਨਾ ਜੀ। ਆਪਣੇ ਕੋਲੇ ਕਾਫੀ ਕਮੈਂਟ ਆਉਂਦੇ ਹੁੰਦੇ ਆ ਜੀ ਕਿ ਕਮੈਂਟ ਨਾ ਪੜ੍ਹਿਆ ਕਰੋ ਜੀ। ਬਾਕੀ ਮੈਨੂੰ ਇੱਕ ਵਾਰੀ ਜਰੂਰ ਦੱਸਿਓ ਤੁਸੀਂ ਕਿਵੇਂ ਕਰੀਏ ਜੀ, ਤੁਹਾਡੀ ਮੰਨਾਂਗੇ ਜੀ। ਮੈਨੂੰ ਵੱਧ ਤੋਂ ਵੱਧ ਜਿੱਦਾਂ ਇੱਦਾਂ ਕਮੈਂਟ ਆਏ ਵੀ ਕਮੈਂਟ ਨਾ ਪੜ੍ਹਿਆ ਕਰੀਏ ਤਾਂ ਆਪਾਂ ਨਹੀਂ ਪੜ੍ਹਦੇ ਜੀ, ਤੇ ਵੱਧ ਕਮੈਂਟ ਆਪਣੇ ਕੋਲ ਇੱਦਾਂ ਆਏ ਵੀ ਕਮੈਂਟ ਪੜ੍ਹਿਆ ਕਰੋ ਤਾਂ ਆਪਾਂ ਪੜ੍ਹਿਆ ਕਰਾਂਗੇ ਜੀ। ਹੁਣ ਤੁਹਾਡੇ ਤੇ ਮੈਂ ਛੱਡਤਾ ਜੀ। ਤੇ ਅੱਜ ਅੱਜ ਆਪਾਂ ਕਮੈਂਟ ਪੜ੍ਹ ਦਿੰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਸੁਮਨ ਦਾ ਕਮੈਂਟ ਪਹੁੰਚਿਆ ਜੀ, ਕਹਿੰਦੇ ਵੈਰੀ ਨਾਈਸ, ਧੰਨਵਾਦ ਜੀ। ਤੇ ਮਹਿਰੀਨ ਗਿੱਲ ਕਹਿੰਦੇ ਅੱਗੇ ਲੁਧਿਆਣੇ 'ਚ ਹੋਇਆ ਕੋਈ ਦੱਸਿਓ ਮਕਾਨ ਜਾਂ ਕੋਠੀ, ਕੋਈ ਗੱਲ ਨਹੀਂ ਜੀ। ਸੁੱਕੂ ਮੇਰਾ ਕਹਿੰਦੇ ਹੈਲੋ ਸਰ। ਪਹਿਲੀ ਗੱਲ ਤਾਂ ਸਰ ਨਾ ਆਖੋ ਜੀ, ਤੁਹਾਡੇ ਭਰਾ ਵਰਗਾ ਜੀ, ਛੋਟਾ ਭਰਾ ਤੁਹਾਡਾ। ਤੇ ਅੱਗੇ ਆਪਾਂ ਪੜ੍ਹਦੇ ਹਾਂ ਜੀ ਕਮੈਂਟਾਂ ਦਾ। ਕਹਿੰਦੇ ਆ ਜੀ ਕੋਈ ਖੰਨੇ ਵਿੱਚ, ਖੰਨੇ ਦੇ ਨੇੜੇ ਕੋਈ ਘਰ ਹੋਵੇ ਤਾਂ ਦੱਸੋ ਜੀ। ਕੋਈ ਗੱਲ ਨਹੀਂ ਜੀ, ਜ਼ਰੂਰ ਜੀ। ਨੀਤੀ ਸੰਧੂ ਕਹਿੰਦੇ ਆ ਵੈਰੀ ਨਾਈਸ ਜੀ, ਧੰਨਵਾਦ ਜੀ। ਤੇ ਕਿਰਨਦੀਪ ਕੌਰ ਕਹਿੰਦੇ ਆ ਨਾਈਸ ਕੋਠੀ। ਹਾਂਜੀ ਕੋਠੀ ਤਾਂ ਬਹੁਤ ਸੋਹਣੀ ਹੈ। ਤੇ ਅੱਗੇ ਕਹਿੰਦੇ ਆ ਤਰਨ ਤਾਰਨ ਚ ਕੋਈ ਹੋਵੇ ਤਾਂ ਜ਼ਰੂਰ ਦੱਸਿਓ, ਕੋਈ ਗੱਲ ਨਹੀਂ ਜੀ। ਅਮਰਜੀਤ ਕੌਰ ਕਹਿੰਦੇ ਅੱਗੇ ਵੈਰੀ ਨਾਈਸ, ਧੰਨਵਾਦ ਜੀ। ਤੇ ਜਸਵਿੰਦਰ ਕੌਰ ਕਹਿੰਦੇ ਆ ਫਰੀਦਕੋਟ 'ਚ ਦੱਸੋ। ਆ ਜ਼ਰੂਰ ਦੱਸਾਂਗੇ ਤੁਹਾਨੂੰ ਫਰੀਦਕੋਟ ਏਰੀਆ 'ਚ ਕੋਈ ਕੋਠੀ ਆਪਣੇ ਕੋਲੇ ਆਈਆਂ ਪਈਆਂ ਜੀ, ਤੇ ਐਡ ਆਪਾਂ ਕਰ ਦਿੰਦੇ ਹਾਂ ਜੀ। ਜਸਵਿੰਦਰ ਕੌਰ ਕਹਿੰਦੇ ਸਿਟੀ ਦਾ ਨਾਮ ਦੱਸਿਆ ਕਰੋ ਜੀ। ਹਾਂ ਸਿਟੀ ਦਾ ਨਾਮ ਅੰਦਰ ਦੱਸਿਆ ਹੁੰਦਾ ਜੀ, ਜਿੱਥੋਂ ਵੀ ਆਪਣੇ ਕੋਲੇ ਕੋਠੀ ਪਹੁੰਚਦੀ ਹੈ ਉੱਥੇ ਆਪਾਂ ਲਿਖ ਵੀ ਦਿੰਦੇ ਹਾਂ ਜੀ ਵੀਡੀਓ ਦੇ ਅੰਦਰ ਕਿ ਕਿੱਥੋਂ ਪਹੁੰਚੀ ਹੈ, ਜਿਵੇਂ ਅੱਜ ਵਾਲੀ ਵੀਡੀਓ ਜੀ। ਤੇ ਜਿਵੇਂ ਕਿ ਅੱਜ ਆਪਣੇ ਕੋਲੇ ਜਿਹੜੀ ਕੋਠੀ ਪਹੁੰਚੀ ਹੈ ਪਟਿਆਲੇ ਏਰੀਆ 'ਚ ਪਹੁੰਚੀ ਹੈ, ਤੇ ਆਪਾਂ ਅੰਦਰ ਲਿਖ ਵੀ ਰੱਖਿਆ ਤੇ ਬੋਲ ਕੇ ਵੀ ਦੱਸਿਆ ਵੀ ਪਟਿਆਲੇ ਤੋਂ ਕੋਠੀ ਹੈ ਜੀ। ਤੇ ਪਵਨ ਬਰਾੜ ਕਹਿੰਦੇ ਕਪੂਰਥਲੇ ਸਿਟੀ ਵਿੱਚ ਕੋਈ ਕੋਠੀ ਹੋਵੇ ਤਾਂ ਦੱਸਿਓ ਜੀ, ਕੋਈ ਗੱਲ ਨਹੀਂ ਜ਼ਰੂਰ ਦੱਸਾਂਗੇ ਜੀ। ਤੇ ਅੱਜ ਲਈ ਬਾਕੀ ਇੰਨੇ ਜੀ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਿਵੇਂ ਦੇ ਲੱਗੇ ਜ਼ਰੂਰ ਦੱਸੋ ਜੀ ਕਮੈਂਟ ਕਰਕੇ। ਤੇ ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਪੜ੍ਹਦਾ ਹੁੰਦਾ ਜੀ ਮੈਂ ਹਰ ਰੋਜ਼, ਤੇ ਤੁਹਾਡੇ ਕਮੈਂਟ ਮੈਂ ਲਾਈਕ ਕਰਦਾ ਹੁੰਦਾ। ਤੁਸੀਂ ਦੇਖਿਓ ਜਾ ਕੇ ਦਿਲ ਜਿਹਾ ਦਿੱਤਾ ਹੁੰਦਾ ਤੁਹਾਡੇ ਕਮੈਂਟ ਨੂੰ। ਮੈਂ ਹਰ ਰੋਜ਼ ਜਿੰਨੇ ਵੀ ਤੁਸੀਂ ਕਮੈਂਟ ਕਰਦੇ ਹੋ, ਕੱਲਾ ਕੱਲਾ ਕਮੈਂਟ ਮੈਂ ਪੜ੍ਹਦਾ ਹੁੰਦਾ, ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿਉਂਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਜੀ। ਤੇ ਜਦੋਂ ਪਿਆਰ ਮਿਲਦਾ ਬਹੁਤ ਜ਼ਿਆਦਾ, ਆਪਣੇ ਆਪ ਹੀ ਜ਼ਿਆਦਾ ਵੀਡੀਓ ਪਾਉਣ ਦਾ ਦਿਲ ਕਰਦਾ ਜੀ। ਬਾਕੀ ਤੁਹਾਡੀ ਸਪੋਰਟ ਚੈਨਲ ਤੇ ਹੈਗੀ ਹੈ ਜੀ। ਬਾਕੀ ਆਪਾਂ ਇਸੇ ਤਰ੍ਹਾਂ ਕੰਮ ਕਰਦੇ ਰਹਾਂਗੇ ਜੀ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਬਾਕੀ ਮਿਲਦੇ ਹਾਂ ਜੀ ਜਲਦੀ ਇਸੇ ਤਰ੍ਹਾਂ ਦੀ ਇੱਕ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ ਜੀ। ਜੁੜੇ ਰਹੋ ਜੀ ਤੁਹਾਡੇ ਆਪਣੇ ਆਪ ਦੇ ਚੈਨਲ ਦੇ ਨਾਲ ਤੇ ਮਿਲਦੇ ਹਾਂ ਜੀ ਜਲਦੀ।